ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਜੌਰਜੱਟ ਆਰੀ ਵਰਕ ਦੇ ਵਿੱਚ ਸੂਟ ਲੈ ਕੇ ਆਏ ਜੀ। ਸ਼ਰਟ ਹੈ ਜਿਹੜੀ ਜੌਰਜੱਟ ਆਰੀ ਵਰਕ ਦੇ ਵਿੱਚ ਰਹਿਣੀ ਹੈ ਤੇ ਨਾਲ ਜੌਰਜੱਟ ਦਾ ਹੀ ਦੁਪੱਟਾ ਰਹਿਣਾ ਤੇ ਨਾਲ ਰਹਿਣਾ ਪਿਓਰ ਮਸਲੀਨ ਦਾ 5 ਮੀਟਰ ਫੈਬਰਿਕ ਰਹਿਣਾ ਜੀ ਨਾਲ। ਉਹਦੀ ਤੁਸੀਂ ਬਾਟਮ ਬਣਾ ਸਕਦੇ ਹੋ ਤੇ ਸ਼ਰਟ ਦੀ ਲਾਈਨਿੰਗ ਲੱਗ ਜਾਣੀ ਹੈ ਜੀ। ਬੜੇ ਪਿਆਰੇ ਕਲਰਸ ਦੇ ਨਾਲ ਸੂਟ ਹੋਣਗੇ, ਬਹੁਤ ਸੋਹਣੇ ਪ੍ਰਿੰਟ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 2200, 2200 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬਲੈਕ ਕਲਰ ਦੇ ਵਿੱਚ ਸੂਟ ਹੈ ਜੀ ਪਹਿਲਾ ਆਪਣਾ, ਤੇ ਜੌਰਜੱਟ ਦੀ ਸ਼ਰਟ ਹੈ, ਬਿਲਕੁਲ ਸੌਫਟ ਜੌਰਜੱਟ ਹੁੰਦੀ ਹੈ ਜੀ, ਬੜੀ ਸੋਹਣੀ ਦਾਣੇਦਾਰ। ਤੇ ਸਾਰੀ ਤੇ ਦੇਖ ਸਕਦੇ ਹੋ ਤੁਸੀਂ ਥ੍ਰੈਡ ਦੇ ਨਾਲ ਇਹ ਸਾਰਾ ਆਰੀ ਵਰਕ ਕੀਤਾ ਹੋਇਆ। ਫਰੰਟ ਬੈਕ ਦੋਨੋਂ ਸਾਈਡ ਵਰਕ ਰਹਿਣਾ। ਪੂਰੇ 2.5 ਮੀਟਰ ਦੀ ਸ਼ਰਟ ਰਹੂਗੀ। ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਪਿਆਰੇ ਪ੍ਰਿੰਟ ਦੇ ਨਾਲ ਜੌਰਜੱਟ ਆਰੀ ਵਰਕ ਦੇ ਵਿੱਚ ਸ਼ਰਟ ਹੈ ਤੇ ਨਾਲ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਦਿੱਤਾ ਹੋਇਆ ਜੀ, ਜਿਹਦੇ ਵਿੱਚ ਤੇ ਤੁਸੀਂ ਸ਼ਰਟ ਦੀ ਲਾਈਨਿੰਗ ਤੇ ਬਾਟਮ ਬਣਾ ਸਕਦੇ ਹੋ ਨਾਲ। ਇਹ ਆ ਗਿਆ ਆਪਣਾ ਸੂਟ ਤੇ ਨਾਲ ਹੈਗਾ ਜੌਰਜੱਟ ਦਾ ਹੀ ਦੁਪੱਟਾ ਰਹੂਗਾ ਨਾਲ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ ਜੌਰਜੱਟ ਦਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ।
ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਬਲੈਕ ਕਲਰ ਦੇ ਵਿੱਚ ਜੌਰਜੈੱਟ ਆਰੀ ਵਰਕ ਦੇ ਵਿੱਚ ਸ਼ਰਟ ਹੈ, ਜੌਰਜੈੱਟ ਦਾ ਦੁਪੱਟਾ ਤੇ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਜੀ ਨਾਲ। ਨੈਕਸਟ ਸੂਟ ਸਟਾਰਟ ਕਰਦੇ ਹਾਂ। ਬੜਾ ਸੋਹਣਾ ਪਿੰਕ ਕਲਰ ਦੇ ਵਿੱਚ, ਡਾਰਕ ਜਿਹਾ ਪਿੰਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। 5-5 ਮੀਟਰ ਦਾ ਪਿਓਰ ਮਸਲੀਨ ਦਾ ਫੈਬਰਿਕ ਰਹਿਣਾ ਸੂਟਾਂ ਦੇ ਨਾਲ। ਇਹ ਲੁੱਕ ਆ ਜਾਣੀ ਹੈ। ਕਲਰ ਦੇਖੋ ਕਿੰਨਾ ਪਿਆਰਾ, ਪਿੰਕ ਤੇ ਲਾਈਟ ਗ੍ਰੇ ਜਿਹਾ ਕੰਬੀਨੇਸ਼ਨ ਹੈ ਸੂਟ ਦਾ। ਇਹ ਲੁੱਕ, ਕਲਰ ਹੀ ਬਹੁਤ ਪਿਆਰਾ। ਜੌਰਜੈੱਟ ਦੀ ਸ਼ਰਟ ਤੇ ਬੜਾ ਪਿਆਰਾ ਆਰੀ ਵਰਕ ਹੋਇਆ ਜੀ ਸ਼ਰਟ ਤੇ। ਇਹ ਦੇਖੋ, ਬਹੁਤ ਪਿਆਰਾ ਆਰੀ ਵਰਕ ਕੀਤਾ ਹੋਇਆ। ਗ੍ਰੇ ਤੇ ਪਿੰਕ ਦਾ ਕੰਟਰਾਸਟ ਹੈ ਸੂਟ ਦੇ ਵਿੱਚ ਤੇ ਨਾਲ ਪਿੰਕ ਕਲਰ ਦੇ ਵਿੱਚ ਹੀ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਦਿੱਤਾ ਹੋਇਆ ਨਾਲ। ਤੇ ਜੌਰਜੈੱਟ ਦਾ ਹੀ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਆ ਗਿਆ ਇਸ ਦਾ ਦੁਪੱਟਾ। ਇਹ ਲੁੱਕ ਆ ਸੂਟ ਦੀ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ, 2200 ਪ੍ਰਾਈਸ ਹੈ ਜੀ। ਜੌਰਜੈੱਟ ਆਰੀ ਵਰਕ ਦੇ ਵਿੱਚ ਸ਼ਰਟ, ਜੌਰਜੈੱਟ ਦਾ ਦੁਪੱਟਾ ਤੇ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ। ਨੈਕਸਟ ਆ ਗਿਆ ਪਰਪਲ ਬਲੂ ਜਿਹਾ ਕਲਰ ਹੈ, ਥੋੜੀ ਬਲੂ ਜਿਹੀ ਟੋਨ ਤੇ ਪਰਪਲ ਕਲਰ ਹੁੰਦਾ। ਇਹ ਆ ਜਾਣਾ ਪ੍ਰਿੰਟ। ਇਹਦੀ ਥੋੜੀ ਜਿਹੀ ਤਹਿ ਨਹੀਂ ਸਹੀ ਲੱਗੀ ਹੋਈ। ਇਹ ਹੈ ਬਹੁਤ ਪਿਆਰਾ ਮਲਟੀ ਕਲਰ ਦੇ ਵਿੱਚ ਪਿਓਰ ਮਸਲੀਨ ਦੇ ਨਾਲ 5 ਮੀਟਰ ਦਾ ਫੈਬਰਿਕ ਹੈ ਤੇ ਜੌਰਜੈੱਟ ਦਾ ਹੀ ਦੁਪੱਟਾ ਰਹਿਣਾ ਨਾਲ। ਇਹ ਦੁਪੱਟਾ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਔਰੇਂਜ ਕਲਰ ਦੇ ਵਿੱਚ ਹੈ ਜੀ। ਦੇਖੋ, ਬਾਟਮ ਬਹੁਤ ਸੋਹਣੀ ਔਰੇਂਜ ਕਲਰ ਦੀ ਬਾਟਮ ਇਹਦੀ। ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਜੀ। ਸ਼ਰਟ ਦੀ ਲਾਈਨਿੰਗ ਤੇ ਬਾਟਮ ਬਣ ਜਾਣੀ ਹੈ ਇਹਦੇ ਵਿੱਚ ਤੋਂ। ਤੇ ਕਲਰ ਦੇਖੋ, ਬਹੁਤ ਸੋਹਣਾ ਪਿੰਕ ਤੇ ਔਰੇਂਜ ਦੇ ਨਾਲ ਕੰਬੀਨੇਸ਼ਨ। ਇਹ ਲੁੱਕ ਆ ਗਈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ। ਸਾਰੀ ਸ਼ਰਟ ਦੇ ਵਿੱਚ ਜੌਰਜੈੱਟ ਆਰੀ ਵਰਕ ਦੇ ਵਿੱਚ ਸ਼ਰਟ ਹੈ, ਸਾਰਾ ਆਰੀ ਵਰਕ ਹੋਇਆ, ਪ੍ਰਿੰਟ ਬੜਾ ਪਿਆਰਾ, ਡਿਫਰੈਂਟ ਜਿਹਾ ਪ੍ਰਿੰਟ ਹੈ ਵਾਲੇ ਸੂਟ ਦਾ ਤੇ ਨਾਲ ਜੌਰਜੈੱਟ ਦਾ ਹੀ ਦੁਪੱਟਾ ਰਹੂਗਾ।
ਜੌਰਜੱਟ ਦਾ ਹੀ ਦੁਪੱਟਾ, ਇਹ ਲੁੱਕ ਆ ਜਾਣਾ ਦੇਖੋ ਦੁਪੱਟੇ ਤੇ ਸੋਹਣਾ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਯੈਲੋ ਮਸਟਰਡ ਕਲਰ ਹੈ, ਮਲਟੀ ਕਲਰ ਦੇ ਵਿੱਚ ਬੜਾ ਸੋਹਣਾ ਪ੍ਰਿੰਟ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ। ਇਹ ਲੁੱਕ ਆ 5 ਮੀਟਰ ਦੇ ਫੈਬਰਿਕ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਹੈ ਜੀ ਸੂਟ ਦਿਖਾਉਣ ਵੇਲੇ। ਪ੍ਰਿੰਟਿੰਗ ਦੇਖੋ ਇਹ ਵਾਲੇ ਸੂਟ ਦੀ, ਬਹੁਤ ਪਿਆਰਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਹੈ ਨਾ ਜ਼ਿਆਦਾ ਛੋਟਾ ਹੈ। ਤੇ ਸਾਰੀ ਸ਼ਰਟ ਤੇ ਆਰੀ ਵਰਕ ਹੋਇਆ, ਫਰੰਟ ਬੈਕ ਪੂਰੇ 2.5 ਮੀਟਰ ਦੀ ਸ਼ਰਟ ਰਹੂਗੀ ਤੇ ਨਾਲ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਰਹਿਣਾ ਮਸਟਰਡ ਕਲਰ ਦੇ ਵਿੱਚ ਤੇ ਨਾਲ ਜੌਰਜੱਟ ਦਾ ਹੀ ਦੁਪੱਟਾ ਪੂਰਾ 2.5 ਮੀਟਰ ਦਾ। ਇਹ ਲੁੱਕ ਆ ਜਾਣੀ ਹੈ ਦੁਪੱਟੇ ਦੀ, ਬਹੁਤ ਪਿਆਰਾ ਦੁਪੱਟਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਬੇਸ ਹੈ ਜਿਹੜਾ ਸੂਟ ਦਾ, ਪਿੰਕ ਕਲਰ ਹੈ, ਮਲਟੀ ਪ੍ਰਿੰਟ ਦੇ ਨਾਲ, ਬਹੁਤ ਪਿਆਰੀ ਲੁੱਕ। ਜੌਰਜੱਟ ਆਰੀ ਵਰਕ ਦੇ ਵਿੱਚ ਸ਼ਰਟ, ਜੌਰਜੱਟ ਆਰੀ ਵਰਕ ਦੇ ਵਿੱਚ ਸ਼ਰਟ ਹੈ। ਪ੍ਰਿੰਟ ਇਹ ਸੂਟ ਦਾ ਵੀ ਬੜਾ ਪਿਆਰਾ ਪ੍ਰਿੰਟ ਹੈ, ਪਿਆਰਾ ਮਲਟੀ ਕਲਰ ਦੇ ਵਿੱਚ ਹੈ। ਸਾਰੀ ਸ਼ਰਟ ਤੇ ਆਰੀ ਵਰਕ ਹੋਇਆ ਨਾਲ, ਸਾਰੀ ਸ਼ਰਟ ਤੇ ਆਰੀ ਵਰਕ ਹੋਇਆ ਨਾਲ ਪਿੰਕ ਕਲਰ ਦੀ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ। ਤੇ ਜੌਰਜੱਟ ਦਾ ਦੁਪੱਟਾ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਸੂਟ। ਨੈਕਸਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਸੇਮ ਦੇ ਵਿੱਚ ਪ੍ਰਿੰਟ ਬੜਾ ਪਿਆਰਾ। ਜੌਰਜੱਟ ਦੇ ਵਿੱਚ ਸ਼ਰਟ ਹੈ ਜੀ ਆਰੀ ਵਰਕ ਦੇ ਨਾਲ ਤੇ ਨਾਲ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਸਾਰੇ ਸੂਟਾਂ ਦੇ ਨਾਲ। ਸੋਹਣੀ ਪ੍ਰਿੰਟਿੰਗ ਫਰੋਜ਼ੀ ਕਲਰ ਦੇ ਵਿੱਚ ਹੈ, ਫਰੋਜ਼ੀ ਕਲਰ ਦਾ ਹੀ ਪਿਓਰ ਮਸਲੀਨ ਦਾ ਫੈਬਰਿਕ ਹੈ ਨਾਲ 5 ਮੀਟਰ ਦਾ ਤੇ ਜੌਰਜੱਟ ਦਾ ਹੀ ਦੁਪੱਟਾ ਰਹਿਣਾ ਨਾਲ।
ਪਿਆਰਾ ਸੂਟ ਹੈ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ। ਪਰਪਲ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਵਾਲੇ ਸੂਟ ਦੀ ਵੀ। ਜੌਰਜੱਟ ਆਰੀ ਵਰਕ ਦੇ ਵਿੱਚ ਸ਼ਰਟ ਹੈ। ਸਾਰੀ ਸ਼ਰਟ ਤੇ ਆਰੀ ਵਰਕ ਹੋਇਆ। ਨਾਲ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਰਹੂਗਾ ਜੀ ਪਰਪਲ ਕਲਰ ਦੇ ਵਿੱਚ। ਜੌਰਜੱਟ ਦਾ ਦੁਪੱਟਾ ਰਹਿਣਾ ਨਾਲ। ਲੁੱਕ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਾਊਸ ਕਲਰ ਦੇ ਵਿੱਚ ਹੈ ਜਿਹੜਾ ਪ੍ਰਿੰਟ ਹੈ, ਬਾਟਮ ਹੈ ਸੌਰੀ, ਮਾਊਸ ਕਲਰ ਦੇ ਵਿੱਚ ਹੈ। ਗੋਲਡਨ ਮਾਊਸ ਜਿਹਾ ਕਲਰ ਹੈ ਸੂਟ ਦਾ, ਥੋੜੀ ਗੋਲਡਨ ਜਿਹੇ ਟੋਨ ਤੇ। ਤੇ ਆ ਗਿਆ ਸ਼ਰਟ ਦਾ ਪ੍ਰਿੰਟ। ਪ੍ਰਿੰਟਿੰਗ ਆ ਜਾਣੀ ਸ਼ਰਟ ਤੇ। ਬਹੁਤ ਸੋਹਣਾ ਡਿਫਰੈਂਟ ਜਿਹਾ ਪ੍ਰਿੰਟ ਹੈ, ਫਲਾਵਰ ਪ੍ਰਿੰਟਿੰਗ ਤੋਂ ਹਟ ਕੇ, ਤੇ ਸਾਰੇ ਦੇ ਵਿੱਚ ਆਰੀ ਵਰਕ ਹੋਇਆ। ਗੋਲਡਨ ਮਾਊਸ ਕਲਰ ਦਾ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਨਾਲ। ਤੇ ਜੌਰਜੱਟ ਦਾ ਹੀ ਦੁਪੱਟਾ ਰਹਿਣਾ ਨਾਲ। ਇਹ ਲੁੱਕ ਆ ਗਈ। ਕਲਰ ਇਹ ਸੂਟ ਦਾ ਵੀ ਬੜਾ ਪਿਆਰਾ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਗ੍ਰੀਨ ਗ੍ਰੀਨ ਜਿਹਾ ਕਲਰ ਹੈ, ਗ੍ਰੇ ਗ੍ਰੀਨ ਜਿਹਾ ਕਲਰ ਹੈ। ਆਰੀ ਵਰਕ ਦੇ ਨਾਲ ਸ਼ਰਟ ਹੈ। ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਜੀ ਨਾਲ, ਤੇ ਜੌਰਜੱਟ ਦਾ ਹੀ ਦੁਪੱਟਾ ਰਹਿਣਾ 2.5 ਮੀਟਰ ਦਾ। ਜੌਰਜੱਟ ਦਾ ਦੁਪੱਟਾ।
2200 ਪ੍ਰਾਈਸ ਹੈ ਜੀ। ਮੈਂ ਤੁਹਾਨੂੰ ਜੌਰਜੱਟ ਦੇ ਸੂਟ ਦਿਖਾਏ ਆ। ਸ਼ਰਟ ਹੈ ਜਿਹੜੀ 2.5 ਮੀਟਰ ਦੀ ਹੈ। ਸ਼ਰਟ ਦੇ ਵਿੱਚ ਹੈਗਾ ਸਾਰਾ ਆਰੀ ਵਰਕ, ਜੌਰਜੱਟ ਦੀ ਪ੍ਰਿੰਟਡ ਸ਼ਰਟ ਹੈ। ਸਾਰੀ ਸ਼ਰਟ ਤੇ ਆਰੀ ਵਰਕ ਹੋਇਆ, ਨਾਲ ਜੌਰਜੱਟ ਦਾ ਹੀ ਦੁਪੱਟਾ ਹੈ ਤੇ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਦਿੱਤਾ ਹੋਇਆ ਜੀ ਨਾਲ, ਜਿਹਦੇ ਵਿੱਚੋਂ ਸ਼ਰਟ ਦੀ ਲਾਈਨਿੰਗ ਲੱਗ ਜਾਣੀ ਹੈ ਤੇ ਬਾਟਮ ਬਣ ਜਾਣੀ ਹੈ। ਤੇ 2200 ਪ੍ਰਾਈਸ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.